ਦੇਖੋ ਅੱਜ ਹੀ ਮੈਨੂੰ ਸਵੇਰ ਪੱਤਰਕਾਰ ਦਾ ਫੋਨ ਆਇਆ ਹੈ ਕਿ ਜਿਹੜੀ ਬੱਸ ਹੈ ਦਿਨਾਂ ਨਗਰ ਦੀ ਉਹ ਥੋੜੀ ਟਕਰਾਈ ਹੈਗੀ ਹੈ ਪਰ ਜਦੋਂ ਅਸੀਂ ਸਕੂਲ ਕੋਲ ਕਨਫਰਮ ਕੀਤਾ ਤੇ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਕਾਰ ਨੂੰ ਵਿਚਾਰੇ ਸੀ ਉਹਦੇ ਕਰਕੇ ਥੋੜਾ ਮਨਨ ਕਿ ਐਕਸੀਡੈਂਟ ਹੋਇਆ ਪਰ ਬੱਚੇ ਸਾਡੇ ਸਾਰੇ ਸੇਫ ਹੈਗੇ ਆ ਬੱਚਿਆਂ ਨੂੰ ਕੋਈ ਸੱਟ ਚੋਟ ਨਹੀਂ ਲੱਗੀ ਹੈ ਤੇ ਆਪਾਂ ਨੂੰ ਜੋ ਸੇਫਟੀ ਵਾਹਨ ਦੇ ਅਕੋਰਡਿੰਗ ਜੋ ਗਾਈਡਲਾਈਨਸ ਆਂਦੀਆਂ ਅਸੀਂ ਸਾਰੇ ਸਕੂਲਾਂ ਨੂੰ ਸੈਂਡ ਕਰਦੇ ਆਂ ਸਾਡੀਆਂ ਮੀਟਿੰਗਸ ਵੀ ਹੁੰਦੀਆਂ ਆ ਤੇ ਆਪਾਂ ਜਿਸ ਵੀ ਸਕੂਲ ਨੇ ਗਲਤੀ ਕੀਤੀ ਹੈ ਜੇ ਅੱਗੇ ਤੋਂ ਕਰੇਗਾ ਆਪਾਂ ਉਸ ਸਕੂਲ ਦੇ ਖਿਲਾਫ ਕਾਰਵਾਈ ਜ਼ਰੂਰ ਕਰਾਂਗੇ ਬੱਚਿਆਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ ਅੱਗੇ ਤੋਂ ਅਜਿਹੀ ਘਟਨਾ ਜੇਕਰ ਹੁੰਦੀ ਹੈ ਜਾਂ ਮੇਰੇ ਧਿਆਨ ਵਿੱਚ ਅੱਜ ਵੀ ਆਈ ਹੈ ਆਪਾਂ ਸਾਰਾ ਕਨਫਰਮ ਕਰਕੇ ਉਸ ਸਕੂਲ ਦੇ ਖਿਲਾਫ ਕਾਰਵਾਈ ਜ਼ਰੂਰ ਕਰਾਂਗੇ ਅਸੀਂ ਸਬੰਧਤ ਪ੍ਰਿੰਸੀਪਲ ਤੇ ਥੋੜੀ ਕਾਰਵਾਈ ਕਰਾਂਗੇ ਜ਼ਰੂਰ ਕਰਾਂਗੇ ਸਕੂਲ ਤੇ ਪੂਰੀ ਕਾਰਵਾਈ ਹੋਏਗੀ ਡਰਾਈਵਰ ਦੇ ਤਾਂ ਹੋਏਗੀ ਹੋਏਗੀ ਇਹ ਹਦਾਇਤ ਦਿੰਦੇ ਆ ਕਿ ਬੱਚਿਆਂ ਦੀ ਜਿਹੜੀ ਸਪੀਡ ਹੈ ਜੇ ਭਰੀ ਵਾਸਤੇ ਨੂੰ ਥੋੜਾ ਲਿਮਟ ਵਿੱਚ ਲਾਇਆ ਜਾਏ ਮੌਸਮ ਵੀ ਥੋੜਾ ਧੁੰਦਵਾਲਾ ਹੈਗਾ ਦੇ ਬੱਚਿਆਂ ਦੇ ਸੇਤ ਨੂੰ ਮੱਖ ਰੱਖਦੇ ਹੋયા ਆਪਾਂ ਪੂਰੇ ਸਕੂਲ ਦੇ ਵੀ ਕਾਰਵਾਈ ਕਰਾਂਗੇ ਸੇਫ ਅਕੋਰਡਿੰਗ ਜੋ ਸਾਨੂੰ ਪਾਲਸੀ ਆਈ ਹੋਈ ਹੈ